ਇੱਕ ਅਕਬਰ ਰੋਡ ਗਰੁੱਪ ਕੋਲ ਭਿੰਡਰਾਂਵਾਲੇ ਦੇ ਘੇਰੇ ਵਿੱਚ ਆਪਣੇ ਭਰੋਸੇਯੋਗ ਬੰਦੇ ਰੱਖਣ ਦਾ ਕਾਫੀ ਸਮਾਂ ਸੀ, ਜਿਸ ਨਾਲ ਭਿੰਡਰਾਂਵਾਲੇ ਦਾ ਵਿਸ਼ਵਾਸ ਜਿੱਤਿਆ ਜਾ ਸਕੇ ਅਤੇ ਉਸ ਦੇ ਫੈਸਲਿਆਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਅਜਿਹਾ ਉਹਨਾਂ ਨੇ ਜਾਂ ਤਾਂ ਪਾਰਟੀ ਵਰਕਰਾਂ ਜਾਂ ਖੁਫੀਆ ਏਜੰਸੀਆਂ ਰਾਹੀਂ ਕੀਤਾ। AISSF ਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਸੰਧੂ ਤੇ ਅਜਿਹਾ ਹੀ ਇੱਕ ਵਿਅਕਤੀ ਹੋਣ ਦਾ ਸ਼ੱਕ ਸੀ, ਕਿਉਂਕਿ ਹਰਮਿੰਦਰ ਅੰਗਰੇਜ਼ੀ ਚੰਗੀ ਤਰ੍ਹਾਂ ਜਾਣਦਾ ਸੀ, ਤਾਂ ਭਿੰਡਰਾਂਵਾਲਾ ਉਸ ਨੂੰ ਦੁਭਾਸ਼ੀਏ ਵਜੋਂ ਵਰਤਦਾ ਸੀ ਜਦੋਂ ਵੀ ਕੋਈ ਅੰਗਰੇਜ਼ੀ ਬੋਲਣ ਵਾਲਾ ਮੁਲਾਕਾਤੀ ਉਹਨਾਂ ਨੂੰ ਮਿਲਣ ਲਈ ਆਉਂਦਾ ਸੀ। ਸੰਧੂ ਤੇ ਰਾਅ ਦਾ ਏਜੰਟ ਹੋਣ ਦਾ ਵੀ ਸ਼ੱਕ ਸੀ, ਜਿਸ ਦੀ ਵਰਤੋਂ ਭਿੰਡਰਾਂਵਾਲੇ ਤੇ ਖੁਫੀਆ ਨਜ਼ਰ ਰੱਖਣ ਲਈ ਅਤੇ ਪੰਜਾਬ ਨਾਲ ਸੰਬੰਧਿਤ ਹਿੰਸਾ ਵਿੱਚ ਪਾਕਿਸਤਾਨ ਦੀ ਸ਼ਮੂਲੀਅਤ ਬਾਰੇ ਜਾਣਕਾਰੀ ਲੈਣ ਲਈ ਕੀਤੀ ਜਾ ਰਹੀ ਸੀ, ਹਾਲਾਂਕਿ ਇਹ ਮੇਰੀ ਜਾਣਕਾਰੀ ਵਿੱਚ ਨਹੀਂ ਹੈ। ਇਤਫਾਕ ਨਾਲ ਭਿੰਡਰਾਂਵਾਲੇ ਦੇ ਅੰਦਰੂਨੀ ਘੇਰੇ ਵਿੱਚੋਂ ਸੰਧੂ ਹੀ ਇਕੱਲਾ ਅਜਿਹਾ ਵਿਅਕਤੀ ਸੀ ਜਿਸ ਨੇ ਆਪਰੇਸ਼ਨ ਬਲੂ ਸਟਾਰ ਦੌਰਾਨ ਫੌਜ ਅੱਗੇ ਆਤਮ ਸਮਰਪਣ ਕਰ ਦਿੱਤਾ ਸੀ।